ਅੱਜ ਹੀ ਆਪਾਂ ਬੈਕ ਦੀ ਗਲ ਦੀ ਆਪਾਂ ਲੀਰ ਲਾਉਣਾ ਸਿੱਖਾਂਗੇ ਜੀ, ਵੀ ਕਿਵੇਂ ਰੇਬ ਟੇਪ ਲਾਉਣੀ ਹੈ ਜੀ ਆਪਾਂ। ਇਹ ਡੀਪ ਗਲਾ ਹੈ ਜੀ ਆਪਣਾ। ਆਪਾਂ ਨੇ ਕਰਨਾ ਕੀ ਹੈ, ਦੋ ਰੇਬ ਕੱਪੜੇ ਕੱਟ ਲਏ ਸੀਗੇ ਆਪਾਂ ਨੇ, ਠੀਕ ਹੈ ਜੀ। ਉਹਨਾਂ ਜੋੜ ਕਿਵੇਂ ਪੈਂਦਾ ਜੀ ਆਪਾਂ ਉਹ ਦੱਸਾਂਗੇ ਜੀ ਆਪਾਂ, ਠੀਕ ਹੈ ਜੀ। ਇਹ ਦੋ ਰੇਬ ਦੇ ਪੀਸ ਕੱਟ ਲਏ ਆਪਾਂ ਨੇ। ਜਿਹੜਾ ਆਪਣਾ ਜੋੜ ਪਾਉਣਾ ਜੀ ਉਹ ਵੀ ਰੇਬ 'ਚ ਹੀ ਪਾਉਣਾ ਆਪਾਂ ਨੇ, ਸਿੱਧਾ ਨਹੀਂ ਪਾਉਣਾ ਜੀ, ਟੇਢਾ ਹੀ ਪਾਉਣਾ ਜੀ, ਠੀਕ ਹੈ ਜੀ। ਆਹ ਦੇਖੋ ਕਿਵੇਂ ਕਟਿੰਗ ਕਰੀ ਹੋਈ ਹੈ ਜੀ। ਇਹਨੂੰ ਇਹ ਤੇ ਰੱਖ ਕੇ ਚੱਕ ਲੈਣਾ ਜੀ ਆਪਾਂ ਨੇ। ਜਿਹੜਾ ਜੋੜ ਪਾਉਣਾ ਉਹ ਇਦਾਂ ਜੋੜ ਪਾਉਣਾ ਜੀ, ਠੀਕ ਹੈ ਜੀ। ਏ ਸ਼ੇਪ ਜੋੜ ਪਾਉਣਾ ਜੀ ਆਪਾਂ ਨੇ। ਇਹਨਾਂ ਕੀ ਹੁੰਦਾ ਜੀ, ਆਪਣਾ ਕੱਪੜਾ ਰੇਬ ਤਰ੍ਹਾਂ ਦੀ ਲੀਰ ਸੈੱਟ ਹੋ ਜਾਂਦੀ ਹੈ ਜੀ। ਜਿਹੜਾ ਲੌਂਗ ਸੀਗਾ ਆਪਣਾ ਗਲਾ, ਆ ਦੇਖੋ ਐਦਾਂ ਜੋੜ ਪੈ ਗਿਆ ਜੀ। ਹੁਣ ਆਪਾਂ ਲਾਉਣਾ ਸ਼ੁਰੂ ਕਰਦੇ ਹਾਂ ਜੀ। ਇਹ ਰੇਬ ਟੇਪ ਹੈ ਜੀ, ਆਪਾਂ ਡਬਲ ਕਰ ਲੈਣੀ ਜੀ ਇਹਨੂੰ, ਠੀਕ ਹੈ ਜੀ। ਇੱਥੇ ਰੱਖਣਾ ਗਲ ਤੇ, ਪਿਛਲਾ ਬੈਕ ਗਲਾ ਜੀ ਇਹ, ਤੇ ਫਿਰ ਰੱਖ ਕੇ ਬਸ ਲਾ ਲੈਣੀ, ਨਾ ਖਿੱਚਣੀ ਹੈ ਬਹੁਤੀ, ਨਾ ਢਿੱਲ ਛੱਡਣੀ ਹੈ ਜੀ। ਪੈਰ ਪੈਰ ਸਿਲਾਈਆਂ ਲਾ ਲੈਣੀ। ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਲੱਗ ਜਾਂਦੀ ਜੀ ਇਹ ਲੈਸ। ਰੇਬ ਕੱਟ ਕੇ ਕੱਪੜਾ ਫੋਲਡ ਕਰਨਾ, ਡਬਲ ਕਰ ਕਰ ਲੈਣਾ ਜੀ ਆਪਾਂ ਨੇ। ਡਬਲ ਮੈਂ ਦੋ ਤੈਹਾਂ ਲਾ ਲੈਣੀ ਜੀ, ਦੂਹਰਾ ਕਰ ਲੈਣਾ। ਆਪਾਂ ਟਾਕੇ ਨਿਸ਼ਾਨ ਲਾ ਲੈਣੇ ਜੀ ਸਾਰੇ ਗਲ ਨੂੰ। ਇੱਕ ਦਾਮੀ ਸਿਲਾਈ ਲਾ ਲੈਣੀ ਜੀ ਆਪਾਂ, ਗੁੰਮ ਸਿਲਾਈ ਕਹਿੰਦੇ ਆ ਜੀ ਇਹਨੂੰ। ਇਹ ਕੱਪੜੇ ਤੇ ਹੀ ਲਾਉਣੀ ਹੈਗੀ, ਇੱਥੇ ਲੀਰ ਤੇ ਲਾਉਣੀ ਹੈ ਜੀ ਆਪਾਂ ਨੇ, ਜਿਹੜੀ ਰੇਬ ਲੀਰ ਲਾਈ ਹੈ। ਆ ਦੇਖੋ ਜੀ ਲੀਰ ਲੱਗ ਗਈ, ਬਹੁਤ ਹੀ ਸਫਾਈ ਨਾਲ ਲੀਰ ਲੱਗਦੀ ਹੈ ਜੀ, ਠੀਕ ਹੈ। ਗੋਲ ਗਲਾ ਹੈ ਜੀ ਇਹ।